ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਿਓ। ਤੇ ਕੱਲ ਵਾਲੀ ਜਿਹੜੀ ਵੀਡੀਓ ਸੀ, ਉਹਨੂੰ ਬਹੁਤ ਰਿਸਪੌਂਸ ਮਿਲਿਆ, ਬਹੁਤ ਆਪਣੀ ਜਿਹੜੇ ਸੂਟ ਸੀ ਪਸੰਦ ਕੀਤੇ ਸਾਰਿਆਂ ਨੇ, ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਜੀ। ਤੇ ਆਓ ਜੀ ਸ਼ੁਰੂ ਕਰਦੇ ਹਾਂ ਸੂਟ ਜਿਹੜੇ ਅੱਜ ਵਾਲੇ ਨੇ। ਪਹਿਲਾ ਸੂਟ ਆਏਗਾ ਜੀ, ਉਹਦੇ ਨਾਲ ਦੇ ਸੂਟ ਦਿਖਾਵਾਂਗੇ ਜੀ ਅੱਜ, ਕੁਝ ਕੁ ਹੋਰ ਕਲਰ ਹੈਗੇ ਸੀ ਆਪਣੇ ਕੋਲੇ। ਪਹਿਲਾ ਕਲਰ ਮਹਿਰੂਨ ਕਲਰ ਹੈ ਜੀ, ਇਹ ਵਾਲਾ ਬਹੁਤ ਸੋਹਣਾ ਕਲਰ ਹੈਗਾ। ਤੇ ਇਹ ਹੈਗੀ ਜੀ ਮਸਲੀਨ, ਪਿਓਰ ਵਿਸਕੋਸ ਮਸਲੀਨ ਹੈ ਜੀ ਇਹ। ਸਟੈਂਪ ਤੁਹਾਨੂੰ ਦਿਖਾਈ ਦਿੱਤੀ ਸੀ ਆਪਾਂ ਕੱਲ ਵੀ, ਅੱਜ ਦੁਬਾਰਾ ਵੀ ਦਿਖਾ ਦਿੰਨੇ ਆਗੇ। ਆ ਲਓ ਜੀ। ਤੇ ਸੂਟ ਦਾ ਪ੍ਰਾਈਸ ਹੈਗਾ ਜੀ ਤੇਰਾਂ ਸੌ ਰੁਪਿਆ। ਤੇ ਆਹ ਵਾਲੀ ਇਹਦੀ ਹੈਗਾ ਜੀ ਮਸਲੀਨ ਦੀ ਨਾਲ ਬਾਟਮ। ਤੇ ਇਹ ਸੂਟ ਜਿਹੜੀ ਸਲਵਾਰ ਹੈ ਜੀ, ਬਾਟਮ ਹੈ ਜੀ, ਇਹਦੇ ਵਿੱਚ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਲਾਈਨਿੰਗ ਲਗਾਉਣੀ ਹੀ ਹੈ, ਤੁਸੀਂ ਸਕਿਪ ਵੀ ਕਰ ਸਕਦੇ ਹੋਗੇ, ਪਰ ਜੈਂਪਰ ਦੇ ਵਿੱਚ ਲਾਈਨਿੰਗ ਜ਼ਰੂਰ ਲਗਾਇਓ ਜੀ। ਤੇ ਜੇ ਤੁਹਾਨੂੰ ਕਲਰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਆਰਡਰ ਆਪਾਂ ਨੂੰ ਦੇ ਸਕਦੇ ਆ ਜੀ। ਤੇ ਅਗਲਾ ਕਲਰ ਹੈਗਾ ਜੀ ਬਲੈਕ। ਮੈਂ ਕੱਲ ਵੀ ਕਿਹਾ ਸੀਗਾ ਜੀ, ਬਲੈਕ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਹੁਣ ਇਸ ਟਾਈਮ, ਕਿਉਂਕਿ ਬਲੈਕ ਕਲਰ ਬਹੁਤ ਜ਼ਿਆਦਾ ਆਏ ਪਏ ਨੇ ਸਾਡੇ ਕੋਲ, ਅਸੀਂ ਕਈ ਕਲਰ ਆ ਚੁੱਕੇ ਨੇ। ਤੇ ਇਹਦਾ ਜਿਹੜਾ ਇਹਦਾ ਪ੍ਰਿੰਟਿੰਗ ਆ ਜੀ, ਬਹੁਤ ਜ਼ਿਆਦਾ ਸੋਹਣੀ ਆ ਇਹਦੇ ਤੇ। ਤੁਸੀਂ ਇਹਦੇ ਤੇ ਲੈਸ ਵਗੈਰਾ ਲਗਾਓਗੇ, ਬਹੁਤ ਸੋਹਣੀ ਇਹਦੀ ਜਿਹੜੀ ਲੁੱਕ ਆਊਗੀ ਸੂਟ ਦੀ। ਤੇ ਆਹ ਹੈਗੀ ਆ ਜੀ ਇਹਦੀ, ਇਹਦੇ ਵਿੱਚ ਨਾ ਕੁਛ ਕੁ ਸਲਵਾਰਾਂ ਲਾਈ ਲਾਈਨਾਂ ਜੀਆਂ 'ਚ ਨੇ ਤੇ ਕੁਛ ਪਲੇਨ ਨੇ। ਜਿਵੇਂ ਆਹ ਵਾਲੀ, ਇਹਦੇ ਵਿੱਚ ਥੋੜੀਆਂ ਥੋੜੀਆਂ ਲਾਈਨਾਂ ਦਿਸ ਦਿਸਦੀਆਂ ਨੇ। ਤੇ ਹੈ ਇਹ ਐਸ ਕੇ ਦੀ ਹੈ ਜੀ। ਸਾਰਾ ਜਿਹੜਾ ਆਪਣਾ ਸਟਾਫ ਹੈ ਇਹ ਐਸ ਕੇ ਦਾ ਗਾ, ਪਿਓਰ ਮਸਲੀ ਵਿਸਕੋਸ ਮਸਲੀਨ ਜੀ, ਬਹੁਤ ਸੋਹਣਾ ਪਿਓਰ ਚ ਇਹ ਸਟਾਫ ਹੈਗਾ। ਜੇ ਤੁਹਾਨੂੰ ਪਸੰਦ ਆ ਤਾਂ ਆਹ ਸੂਟ ਦੀ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ। ਬਲੈਕ ਕਲਰ ਆ ਇਹਦਾ, ਬਹੁਤ ਸੋਹਣਾ ਹੈਗਾ। ਅਗਲਾ ਸੂਟ ਵੀ ਹੈਗਾ ਜੀ ਜਿਹੜਾ, ਉਹ ਬਲੈਕ ਕਲਰ 'ਚ ਹੀ ਹੈਗਾ, ਇਹ ਵੀ ਬਹੁਤ ਸੋਹਣਾ ਹੈਗਾ।
ਪ੍ਰਿੰਟ ਤਾਂ ਅਲੱਗ ਅਲੱਗ ਨੇ।
ਹਾਂ, ਪ੍ਰਿੰਟ ਪ੍ਰਿੰਟਿੰਗ ਤਾਂ ਅਲੱਗ-ਅਲੱਗ ਤੋਂ ਆ ਜੀ, ਉਹ ਤਾਂ ਦਿਸੂਗੀ ਹੈ ਨਾ। ਤੇ ਪ੍ਰਿੰਟਿੰਗ ਇਹਦੀ ਹੋਰ ਤਰ੍ਹਾਂ, ਉਹਦੀ ਹੋਰ ਤਰ੍ਹਾਂ ਸੀ। ਤੇ ਆਹ ਵਾਲੀ ਹੈਗੀ ਹੈ ਜਿਹਦਾ ਬਾਟਮ, ਬਾਟਮ ਇਹਨਾਂ ਦੇ ਸੇਮ ਹੀ ਨੇ, ਉਦਾਂ ਦੀ ਲਾਈਨਿੰਗ ਵਾਲੀ ਇਹਦੀ ਇਹਦੀ ਬਾਟਮ ਹੈਗੀ, ਲਾਈਨਿੰਗ ਵਾਲੀ ਹੀ ਉਹਦੀ ਸੀਗੀ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਆਰਡਰ ਆ ਤੁਸੀਂ ਦੇ ਸਕਦੇ ਹੋ ਜੀ। ਬਹੁਤ ਸੋਹਣੇ ਸੂਟ ਨੇ, ਪਿਓਰ ਮਸਲੀਨ ਵਿਸਕੋਸ, ਪ੍ਰਾਈਜ਼ ਤੇਰਾਂ ਸੌ ਰੁਪਏ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਆ, ਇੰਨੀ ਘੱਟ ਪ੍ਰਾਈਸ ਤੁਹਾਨੂੰ ਇਹ ਸੂਟ ਕਿਤੋਂ ਨਹੀਂ ਮਿਲਣੇ ਜੀ। ਤੇ ਅਗਲਾ ਕਲਰ ਹੈਗਾ ਜੀ ਬਲੂ ਤੇ ਮੋਰ ਪੰਖੀਆ ਦਾ ਕੰਟਰਾਸਟ।
ਲਓ ਜੀ, ਸਾਰਾ ਸੂਟ ਦੀ ਜਿਹੜੀ ਪ੍ਰਿੰਟਿੰਗ ਆ ਬਹੁਤ ਸੋਹਣੀ ਹੋਈ ਹੋਈ ਹੈ ਸਾਰਿਆਂ ਦੀ। ਜਿਵੇਂ ਇੱਦਾਂ ਇਹਦੇ ਨਾਲ ਪਲੇਨ ਸਲਵਾਰ ਹੈ ਜੀ। ਜੇ ਤੁਸੀਂ ਸਕਿਪ ਕਰਨਾ ਚਾਹੋ ਤਾਂ ਲਾਈਨਿੰਗ ਇਹਦੇ ਵਿੱਚ ਸਕਿਪ ਵੀ ਕਰ ਸਕਦੇ ਹੋ। ਬਲੂ ਬਲੂ ਕਲਰ ਆ ਇਹ ਵਾਲਾ, ਤੇ ਮੋਰ ਪੰਖੀ ਵਾਲੀ ਤੇ ਬਲੂ ਦਾ ਇਹ ਕੰਟਰਾਸਟ ਹੈ ਜੀ। ਤੇ ਜੇ ਤੁਹਾਨੂੰ ਪਸੰਦ ਆ ਸਕਰੀਨਸ਼ਾਟ ਲੈ ਸਕਦੇ ਹੋ ਜੀ। ਅਗਲਾ ਕਲਰ ਹੈਗਾ ਜਿਹੜਾ ਜੀ, ਉਹ ਵੀ ਹੈਗਾ ਗਾ ਮੋਰ ਪੰਖੀ ਆ ਜੀ। ਪੀਕੌਕ ਸ਼ੇਡ ਦਾ ਜਿਹੜਾ ਇਹ ਕਲਰ ਆ, ਇਹ ਵੀ ਬਹੁਤ ਸੋਹਣਾ ਗਾ। ਇਹਦੀ ਪ੍ਰਿੰਟਿੰਗ ਵੀ ਬਹੁਤ ਸੋਹਣੀ ਹੋਈ ਹੋਈ ਹੈਗੀ। ਸਾਰੇ ਸੂਟਾਂ ਦੀ ਪ੍ਰਿੰਟਿੰਗ ਹੀ ਬਹੁਤ ਅੱਛੀ ਹੈ ਜੀ। ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਆਰਡਰ ਆ ਤੁਸੀਂ ਉਹ ਦੇ ਸਕਦੇ ਹੋਗੇ। ਤੇ ਵੀਡੀਓ ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਵੀਡੀਓ ਸਕਿਪ ਨਾ ਕਰਿਆ ਕਰੋ। ਉਸ ਤੋਂ ਬਾਅਦ ਫਿਰ ਜਦੋਂ ਤੁਸੀਂ ਮੈਸੇਜ ਕਰਦੇ ਹੋ ਸਾਨੂੰ ਪਤਾ ਲੱਗਦਾ ਕਿ ਤੁਸੀਂ ਵੀਡੀਓ ਜਿਹੜੀ ਉਹ ਸਕਿਪ ਕਰਕੇ ਦੇਖੀ ਸੀਗੀ। ਤੇ ਅਗਲੇ ਜਿਹੜੇ ਸੂਟ ਹੈਗੇ ਨੇ ਜੀ, ਉਹ ਹੋਣਗੇ ਜੀ ਕਾਟਨ ਦੇ, ਕਿਉਂਕਿ ਗਰਮੀ ਵੀ ਸ਼ੁਰੂ ਹੋ ਚੁੱਕੀ ਹੈ। ਜਿਹੜੇ ਆਹ ਮਸਲੀਨ ਦੇ ਸੂਟ ਦਿਖਾਏ ਆ, ਇਹ ਵੀ ਗਰਮੀ 'ਚ ਹੀ ਪੈਣਗੇ ਜੀ। ਹੁਣ ਇਹ ਤੋਂ ਬਾਅਦ ਇਹ ਸੂਟ ਕਾਫੀ ਟਾਈਮ ਤੱਕ ਪਈ ਜਾਣਗੇ, ਜਿਵੇਂ ਅਪ੍ਰੈਲ ਤੱਕ, ਹੋ ਸਕਦਾ ਉਦੋਂ ਗਾਹਾਂ ਵੀ ਪੈਣ, ਕਿਉਂਕਿ ਇਹ ਬਿਲਕੁਲ ਕਾਟਨ ਵਾਂਗੂ ਹੀ ਹੈ ਮਸਲੀਨ ਹੈ ਜਿਹੜੀ। ਵੈਸੇ ਜ਼ਿਆਦਾਤਰ ਗਰਮੀ 'ਚ ਪੈਂਦੀ ਹੈ ਜੀ। ਤੇ ਆਹ ਹੈਗੇ ਜੀ ਪ੍ਰਿੰਸ, ਐਸਕੇ ਦੀ ਪ੍ਰਿੰਸ ਕਲੈਕਸ਼ਨ। ਤੇ ਇਹਦੇ 'ਚ ਕਲਰ ਹੈਗਾ ਜੀ ਪੈਰਟ, ਨਹੀਂ ਸੌਰੀ ਪੈਰਟ ਨਹੀਂ ਹੈਗਾ, ਇਹ ਮਹਿੰਦੀ ਕਲਰ ਹੈ ਨਾ, ਮਹਿੰਦੀ ਕਲਰ ਹੈ ਜੀ ਇਹ। ਇਹਦੇ ਵਿੱਚ ਕਿਹੋ ਜਿਹਾ ਆ ਰਿਹਾ?
ਮਹਿੰਦੀ।
ਮਹਿੰਦੀ, ਹਾਂਜੀ ਮਹਿੰਦੀ ਕਲਰ ਹੈ ਜੀ ਇਹ। ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਇਹਦੀ।
ਇਹ ਕਿਹਦੀ ਹੈ?
ਇਹ ਕਿਹਦਾ? ਹਾਂ ਸੌਰੀ, ਇਹ ਇਹ ਕੇ ਟੈਕਸ ਦਾ ਇਹ ਪ੍ਰਿੰਟ ਹੈਗਾ। ਬਹੁਤ ਸੋਹਣੀ ਪ੍ਰਿੰਸ ਕਲੈਕਸ਼ਨ ਆ। ਸਾਢੇ ਅੱਠ ਸੌ ਰੁਪਏ ਦਾ ਪ੍ਰਾਈਸ ਆ ਜੀ। ਤੇ ਸ਼ਿਪਿੰਗ ਆ ਜਿਹੜੀ ਉਹ ਬਿਲਕੁਲ ਫ੍ਰੀ ਹੋਊਗੀ ਜੀ ਸਾਰੇ ਸੂਟਾਂ ਦੀ। ਬਹੁਤ ਸੋਹਣਾ ਸਟਾਫ ਹੈਗਾ ਤੇ ਜਿਵੇਂ ਜਿੱਦਾਂ ਮਰਜ਼ੀ ਵੇਅਰ ਤੁਸੀਂ ਕਰੀ ਜਾਇਓ, ਬਹੁਤ ਸਾਫਟ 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 ਸਟਾਫ ਆ। ਇਹਦਾ ਕਲਰ ਵੀ ਨਹੀਂ ਫੇਡ ਹੁੰਦੇ ਜੀ, ਕਲਰ ਵੀ ਇਹਦੇ ਇੱਦਾਂ ਹੀ ਰਹਿਣਗੇ। ਤੇ ਅਗਲਾ ਕਲਰ ਹੈਗਾ ਜੀ ਇਹਦੇ ਵਿੱਚ ਗਾਜਰੀ, ਗਾਜਰੀ ਕਲਰ ਆ ਇਹ ਵਾਲਾ। ਇਹਦੀ ਵੀ ਪ੍ਰਿੰਟਿੰਗ ਬਹੁਤ ਸੋਹਣੀ ਹੋਈ ਹੋਈ ਆ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋਗੇ। ਤੇ ਇਹਦਾ ਸੂਟ ਦਾ ਪ੍ਰਾਈਸ ਸਾਢੇ ਅੱਠ ਸੌ ਰੁਪਏ ਜੀ, ਤੇ ਸ਼ਿਪਿੰਗ ਇਹਨਾਂ ਦੀ ਫ੍ਰੀ ਹੈ ਜੀ ਬਿਲਕੁਲ। ਅਗਲਾ ਸੂਟ ਹੈਗਾ ਜੀ ਬਲੈਕ ਕਲਰ, ਇਹ ਵੀ ਬਹੁਤ ਸੋਹਣਾ। ਬਲੈਕ ਕਲਰ ਹੈ ਇਹ। ਇਹ ਜਿਹੜੇ ਪ੍ਰਿੰਟ ਨੇ ਹੁਣ ਦਿਖਾ ਰਹੇ ਆਪਾਂ, ਇਹ ਪਹਿਲਾਂ ਸਰਦੀਆਂ 'ਚ ਵੀ ਇਦਾਂ ਹੀ ਆਏ ਸੀਗੇ ਜੀ ਪ੍ਰਿੰਟ, ਇਹੀ ਪ੍ਰਿੰਟ ਸੀਗੇ ਸਾਰੇ, ਉਹ ਜਿਹੜਾ ਸਰਦੀਆਂ ਵਾਲਾ ਸਟੱਫ ਸੀਗਾ ਉਹਦੇ ਤੇ।
ਤੇ ਇਹ ਹੁਣ ਹੈਗਾ ਜੀ ਗਰਮੀ ਵਾਲਾ ਸਟੱਫ, ਬਹੁਤ ਸੋਹਣਾ ਜਿਹੜਾ ਉਹ ਇਹਦਾ ਜਿਹੜਾ ਬਹੁਤ ਸੋਹਣਾ ਜਿਹੜਾ ਕੱਪੜਾ ਗਾ ਇਹ। ਤੇ ਪ੍ਰਿੰਸ ਕਲੈਕਸ਼ਨ, ਸਾਰੇ ਸੂਟਾਂ ਦੇ ਉੱਪਰ ਮੋਹਰ ਲੱਗੀ ਹੋਊਗੀ ਜੀ। ਮੋਹਰ ਵਾਲਾ ਹੀ ਸਟੱਫ ਦੇਵਾਂਗੇ ਆਪਾਂ ਨੂੰ, ਬੇਫਿਕਰ ਹੋ ਕੇ ਤੁਸੀਂ ਇਹ ਜਿਹੜਾ ਇਹ ਲੈ ਸਕਦੇ ਹੋਗੇ। ਤੇ ਕਈ ਹੁਣ ਆਪਾਂ ਦੇਖਦੇ ਹਾਂ ਵੀਡੀਓ 'ਚ ਨਹੀਂ ਵੀ ਦਿਖਾਉਂਦੇ ਹਨਾ ਵੀ ਕਿਹੜਾ ਸਟੱਫ ਆ ਜਾਂ ਕੋਈ ਵੀ ਨਹੀਂ ਦਿਖਾਉਂਦੇ, ਕਿਉਂਕਿ ਐ ਰੇਟ ਬਾਰੇ ਦਾ ਕੋਈ ਫਰਕ ਪੈ ਜਾਂਦਾ ਮਾੜਾ ਮੋਟਾ ਵਿੱਚੋਂ। ਤੇ ਪਰ ਆਪਣਾ ਜਿਹੜਾ ਸਾਰਾ ਤੁਹਾਨੂੰ ਜਿਹੜਾ ਲੱਗਿਆ ਹੁੰਦਾ ਤੇ ਆਪਣਾ ਉਹ ਦਿਖਾ ਕੇ ਫੇਰ ਤੁਹਾਨੂੰ ਅਸੀਂ ਸੂਟ ਤੁਹਾਡੇ ਘਰੇ ਭੇਜਾਂਗੇ ਜੀ। ਤੁਸੀਂ ਦੇਖ ਸਕਦੇ ਹੋ ਸਾਰਿਆਂ ਤੇ ਲੱਗੇ ਹੁੰਦੇ ਆ। ਆਹ ਕਲਰ ਹੈਗਾ ਜੀ ਲਾਈਟ ਜਿਹਾ ਪਿਸਤਾ ਜਿਹਾ ਕਲਰ ਆ ਇਹ। ਇਹ ਆਪਣੀਆਂ ਮੰਮੀਆਂ ਵਾਸਤੇ ਵੀ ਆ ਸੂਟ, ਜੇ ਤੁਸੀਂ ਆਰਡਰ ਦੇਣਾ ਚਾਹੋ ਤਾਂ ਦੇ ਸਕਦੇ ਹੋ। ਤੇ ਇਹ ਸੂਟ ਦੀ ਪ੍ਰਾਈਸ ਵੀ ਸਾਢੇ ਅੱਠ ਸੌ ਰੁਪਏ ਜੀ। ਬਹੁਤ ਸੋਹਣੀ ਬਰੀਕ ਪ੍ਰਿੰਟਿੰਗ ਹੋਈ ਹੋਈ ਹੈ ਮੰਮੀਆਂ ਦੇ ਪਾਉਣ ਵਾਸਤੇ, ਬਹੁਤ ਸੋਹਣੇ ਸੂਟ ਆ ਮੰਮੀ ਦਾਦੀ ਵਾਸਤੇ, ਜਿਨ੍ਹਾਂ ਵਾਸਤੇ ਵੀ ਤੁਸੀਂ ਲੈਣਾ ਚਾਹੋ ਲੈ ਸਕਦੇ ਹੋ। ਇੱਕ ਅਗਲਾ ਕਲਰ ਇਹਦੇ ਵਿੱਚ ਆ ਵਾਲਾ, ਇਹ ਵੀ ਬਹੁਤ ਸੋਹਣਾ ਕਲਰ ਆ, ਲਾਈਟ ਲਾਈਟ ਜਿਹੇ ਕਲਰ ਨੇ, ਬਹੁਤ ਸੋਹਣੀ ਲੱਗੂਗੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਉਹ ਦੇ ਸਕਦੇ ਹੋ। ਸਾਢੇ ਅੱਠ ਸੌ ਪ੍ਰਾਈਜ਼ ਹੈਗਾ ਜੀ ਇਹਦਾ ਸੂਟ ਦਾ। ਤੇ ਹਾਂਜੀ ਹਾਂਜੀ ਉਮੀਦ ਕਰਦੇ ਹਾਂ ਜੀ ਅੱਜ ਵਾਲੀ ਜਿਹੜੀ ਕਲੈਕਸ਼ਨ ਆ ਤੁਹਾਨੂੰ ਪਸੰਦ ਆਈ ਹੋਊਗੀ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਨੀਚੇ ਨੰਬਰ ਦਿੱਤਾ ਹੋਇਆ ਉਹਦੇ ਤੇ ਤੁਸੀਂ ਆਰਡਰ ਆਪਣਾ ਦੇ ਸਕਦੇ ਹੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਤੇ ਇੱਕ ਜਿਹੜਾ ਆਪਾਂ ਸੂਟ ਦੇਣਾਗਾ, ਜਿਹਨਾਂ ਦੇ ਸਾਰਿਆਂ ਨਾਲੋਂ ਵੱਧ ਕਮੈਂਟ ਹੋਣਗੇ ਉਹਨਾਂ ਨੂੰ ਆਪਾਂ ਸੂਟ ਵੀ ਗਿਫਟ ਕਰਾਂਗੇ। ਤੇ ਕਮੈਂਟ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਅੱਗੇ ਵੀਡੀਓ ਸ਼ੇਅਰ ਵੀ ਕਰਿਆ ਕਰੋ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।